ਇੱਕ ਛੋਟੀ ਜਿਹੀ ਬੇਨਤੀ ਕਰਾਂ, ਆਹ ਇੱਕ ਵੀਡੀਓ ਤੁਸੀਂ ਵੇਖੀ ਹੋਣੀ ਹੈ, ਅੱਜ ਕੱਲ੍ਹ ਫੇਸਬੁੱਕ, WhatsApp ਦੇ ਉੱਤੇ ਬਹੁਤ ਚੱਲਦੀ ਪਈ ਹੈ। ਸਾਹਿਬਜ਼ਾਦਿਆਂ ਦਾ ਤੁਸੀਂ ਦਿਹਾੜਾ ਮਨਾ ਰਹੇ ਹੋ, ਮਾਤਾ ਗੁਜਰ ਕੌਰ ਜੀ ਦਾ ਦਿਹਾੜਾ ਮਨਾ ਰਹੇ ਹੋ, ਇੱਕ ਪਖੰਡੀ ਸਾਧ ਨੇ ਮਾਤਾ ਗੁਜਰ ਕੌਰ ਜੀ ਨੂੰ ਗਾਲ ਕੱਢੀ ਜੇ, ਗਾਲ ਕੱਢੀ ਜੇ, ਤੁਸੀਂ ਵੀ ਸ਼ਾਇਦ ਸੁਣੀ ਹੋਵੇ, ਗੁਜਰੀ ਉਜੜੀ ਦੀ ਗਾਲ ਕੱਢੀ ਉਹਨੇ। ਧੰਨ ਨੇ ਉਹ ਜਿਹੜੇ ਸਾਹਮਣੇ ਬਹਿ ਕੇ ਸੁਣ ਰਹੇ ਹੋਣਗੇ ਨਾ, ਮੈਂ ਕਹਿੰਦਾ ਵੀ ਕੀ ਕਵਾਂ ਮੈਂ ਉਹਨਾਂ ਨੂੰ, ਧੰਨ ਕਵਾਂ, ਪਲੱਸ ਵਾਲੇ ਪਾਸੇ ਨੂੰ ਕਵਾਂ ਕਿ ਮਾਈਨਸ ਵਾਲੇ ਪਾਸੇ ਨੂੰ ਕਵਾਂ, ਉਹਨਾਂ ਨੂੰ ਗੁਰਮੁਖ ਕਵਾਂ ਕਿ ਮਨਮੁਖ ਕਵਾਂ, ਕੀ ਕਵਾਂ? ਆਮ ਤੇ ਉਹਨਾਂ ਨੂੰ ਸੰਗਤ ਹੀ ਆਖਿਆ ਜਾਏਗਾ ਨਾ ਵੀ ਸਾਹਮਣੇ ਸੰਗਤ ਹੀ ਬੈਠੀ, ਪਰ ਉਹ ਸੰਗਤ ਕਿੱਦਾਂ ਦੀ ਸੰਗਤ ਵੀ ਜੇ ਉਹ ਮਾਤਾ ਗੁਜਰ ਕੌਰ ਜੀ ਦੇ ਪ੍ਰਤੀ ਇਦਾਂ ਦੇ ਭੱਦੇ ਲਫ਼ਜ਼ ਵਰਤਦਾ ਪਿਆ, ਉਹਨੂੰ ਕਿਸੇ ਨੇ ਨਾ ਪੁੱਛਿਆ। ਅੱਗੇ ਵਾਹਿਗੁਰੂ ਵਾਹਿਗੁਰੂ ਕਰਦੇ ਪਏ ਨੇ ਸਾਹਮਣੇ ਬਹਿ ਕੇ। ਸ਼ਾਇਦ ਤੁਹਾਨੂੰ ਸਾਰਿਆਂ ਨੂੰ ਨਾ ਪਤਾ ਹੋਵੇ, ਮੈਂ ਥੋੜ੍ਹਾ ਜਿਹਾ ਜ਼ਿਕਰ ਉਹਦਾ ਟੂਕ ਮਾਤਰ ਜ਼ਰੂਰ ਕਰਨਾ ਚਾਹਾਂਗਾ ਕਿ ਇਹਨਾਂ ਪਖੰਡੀਆਂ ਤੋਂ ਜ਼ਰੂਰ ਬਚੋ, ਗੁਰੂ ਦੀ ਬਾਣੀ ਨਾਲ ਜੁੜੋ। ਅਸੀਂ ਭੇਖ ਵੱਲ ਵੇਖ ਕੇ ਰੀਝ ਜਾਂਦੇ ਹਾਂ ਵੀ ਇਸ ਬੰਦੇ ਨੇ ਧਾਰਮਿਕ ਪਹਿਰਾਵਾ ਪਾਇਆ ਹੈ, ਬੜਾ ਮਹਾਨ ਪੁਰਸ਼ ਹੋਵੇਗਾ। ਨਹੀਂ, ਧਾਰਮਿਕ ਪਹਿਰਾਵਿਆਂ ਦੇ ਵਿੱਚ ਅੱਜ ਦੇ ਟਾਈਮ 'ਚ ਠੱਗ ਘੁੰਮਦੇ ਪਏ ਜੇ ਬਹੁਤਾਤ ਗਿਣਤੀ ਦੇ ਅੰਦਰ, ਜਿਹੜੇ ਤੁਹਾਡੇ ਇਤਿਹਾਸ ਨੂੰ ਵਿਗਾੜਨ ਲੱਗੇ ਹੋਏ ਨੇ, ਸਾਨੂੰ ਸਿੱਖ ਇਤਿਹਾਸ ਤੋਂ ਦੂਰ ਕਰਨ ਲੱਗੇ ਹੋਏ ਨੇ। ਅੱਜ ਤੱਕ ਇਹ ਗੱਲ ਮੈਂ ਕਦੀ ਨਹੀਂ ਸੀ ਸੁਣੀ ਜਿਹੜੀ ਉਸ ਆਡੀਓ ਦੇ ਵਿੱਚ ਮੈਂ ਸੁਣੀ, ਤੇ ਮੈਂ ਹੈਰਾਨ ਰਹਿ ਗਿਆ, ਮੈਨੂੰ ਬਹੁਤ ਦੁੱਖ ਹੋਇਆ ਵੀ ਐਡੀ ਭੱਦੀ ਸ਼ਬਦਾਵਲੀ। ਉਹ ਪਤਾ ਕੀ ਕਹਿੰਦਾ ਉੱਥੇ? ਉਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਾ ਇੱਕ ਦਿਨ ਸਿੱਖਾਂ ਨੂੰ ਆਖਿਆ ਵੀ ਇਹ ਮਾਇਆ ਜਿਹੜੀ ਹੈ ਨਾ, ਇਹ ਸਤਲੁਜ ਸਰਸਾ ਦੇ ਵਿੱਚ ਨਾ ਸੁੱਟ ਦਿਓ। ਇਹ ਸਤਲੁਜ ਸਰਸਾ ਇਕੱਠਾ ਹੀ ਨਾਮ ਲੈਂਦਾ ਉਹ, ਸਤਲੁਜ ਸਰਸਾ ਦਰਿਆ ਦੇ ਵਿੱਚ ਸੁੱਟ ਦਿਓ। ਤੇ ਗੁਰੂ ਸਾਹਿਬ ਨੇ ਸਾਰਿਆਂ ਕੋਲੋਂ ਮਾਇਆ ਲੈ ਲਈ ਤੇ ਉਹ ਸੁੱਟ ਦਿੱਤੀ। ਹੁਣ ਲਈ ਕਾਹਦੇ ਵਾਸਤੇ ਸੀ ਕਿ ਇਹ ਮਾਇਆ ਜਿਹੜੀ ਹੈ ਨਾ, ਇਹ ਜਿਹੜੀ ਮੱਥਾ ਟੇਕ ਕੇ ਚੜ੍ਹਾਈ ਗਈ ਹੈ, ਇਹ ਜੀ ਰਿਸ਼ਵਤ ਦੀ ਮਾਇਆ ਹੈ, ਰਿਸ਼ਵਤ ਦੀ ਮਾਇਆ ਹੈ ਤੇ ਦੋ ਨੰਬਰ ਦੀ ਕਮਾਈ ਹੈ, ਇਸ ਕਰਕੇ ਇਹਨੂੰ ਦਰਿਆ ਦੇ ਵਿੱਚ ਸੁੱਟ ਦਿਓ ਤਾਂ ਕਿ ਇਹਨੂੰ ਪਵਿੱਤਰ ਕਰ ਲਈਏ। ਹੁਣ ਇਹ ਪਤਾ ਨਹੀਂ ਵੀ ਪਾਣੀ ਵਿੱਚ ਸੁੱਟਣ ਨਾਲ ਰਿਸ਼ਵਤ ਵਾਲੀ ਮਾਇਆ ਪਵਿੱਤਰ ਕਿੱਦਾਂ ਹੋ ਜਾਂਦੀ ਹੈ, ਇਹ ਪਤਾ ਨਹੀਂ ਹੁਣ ਕੀ ਚੱਕਰ ਹੈ, ਇਹ ਤਾਂ ਬਾਬਾ ਜੀ ਨੂੰ ਪੁੱਛਿਆ ਜਾ ਸਕਦਾ ਵੀ ਇੱਦਾਂ ਚਲੋ ਸਿੱਕੇ ਦੇ ਉੱਤੇ ਕੋਈ ਮਿੱਟੀ ਲੱਗੀ ਹੋਏਗੀ, ਮਿੱਟੀ ਤਾਂ ਸਾਫ਼ ਹੋ ਜਾਏਗੀ, ਪਰ ਜੇ ਉਹਨੂੰ ਕਹੀਏ ਵੀ ਰਿਸ਼ਵਤ ਵਾਲੀ ਮਾਇਆ ਪਾਣੀ 'ਚ ਪਾ ਕੇ ਬਾਹਰ ਕੱਢ ਲਈ ਜਾਵੇਗੀ ਤਾਂ ਉਹ ਪਵਿੱਤਰ ਹੋ ਜਾਏਗੀ, ਇਹ ਕਿਹੜਾ ਲੌਜਿਕ ਹੋਇਆ? ਇੱਦਾਂ ਕਿੱਦਾਂ ਪਵਿੱਤਰ ਹੋ ਜਾਏਗੀ? ਹੁਣ ਜੇ ਮੰਨ ਲਓ ਅੱਜ ਵੀ ਗੁਰਦੁਆਰਾ ਸਾਹਿਬ 'ਚ ਮਾਇਆ ਚੜ੍ਹਦੀ ਹੈ, ਹੋ ਸਕਦਾ ਕਿਸੇ ਨੇ ਦੋ ਨੰਬਰ ਦੀ ਕਮਾਈ ਕਰਕੇ ਵੀ ਗੋਲਕ 'ਚ ਪਾਈ ਹੋਵੇ, ਤੇ ਉਹ ਤਾਂ ਸਾਡੇ ਉੱਤੇ ਹੈ ਨਾ ਵੀ ਅਸੀਂ ਗੋਲਕ ਦੇ ਵਿੱਚੋਂ ਮਾਇਆ ਨੂੰ ਕੱਢ ਕੇ ਕਿਵੇਂ ਵਰਤਣਾ ਹੈ, ਉਹ ਸਾਡੇ ਉੱਤੇ ਹੈ ਵੀ ਉਹਦਾ ਯੂਜ਼ ਅਸੀਂ ਚੰਗਾ ਕਰਨਾ ਹੈ ਜਾਂ ਮਾੜਾ ਕਰਨਾ ਹੈ, ਉਹ ਤਾਂ ਸਾਡੇ ਉੱਤੇ ਹੈ। ਤੇ ਜੇ ਉਹਨੂੰ ਪਾਣੀ 'ਚ ਪਾ ਕੇ ਪਵਿੱਤਰ ਕਰਨ ਵਾਲੀ ਗੱਲ, ਪਹਿਲੀ ਗੱਲ ਤੇ ਕੋਈ ਲੌਜਿਕ ਹੀ ਨਹੀਂ ਬਣਦਾ। ਚਲੋ ਉਹਨੇ ਸੁਣਾਈ, ਕਹਿੰਦੇ ਵੀ ਗੁਰੂ ਸਾਹਿਬ ਨੇ ਸਿੱਖਾਂ ਦੇ ਕੋਲੋਂ ਮਾਇਆ ਲੈ ਲਈ, ਉਹ 'ਚ ਸੁੱਟ ਦਿੱਤੀ, ਤੇ ਮਾਤਾ ਗੁਜਰ ਕੌਰ ਜੀ ਦੇ ਕੋਲੋਂ ਵੀ ਨਾ ਗੁਰੂ ਗੋਬਿੰਦ ਸਿੰਘ ਜੀ ਨੇ ਮਾਇਆ ਮੰਗੀ, ਉਹਨਾਂ ਦੇ ਕੋਲੋਂ ਵੀ ਉਹ ਸਿੱਕੇ ਜਿਹੜੇ ਸੀ ਉਹ ਮੰਗੇ। ਕਹਿੰਦੇ ਮਾਤਾ ਜੀ ਨਾ ਜਿੱਦੇ ਪੈ ਗਏ, ਇਹੀ ਲਫ਼ਜ਼ ਨੇ ਉੱਥੇ।
ਤੁਹਾਡੇ ਚੋਂ ਬਹੁਤਿਆਂ ਨੇ ਸੁਣਿਆ ਵੀ ਹੋਏਗਾ। ਮਾਤਾ ਜੀ ਜਿੱਦੇ ਪੈ ਗਏ। ਮਾਤਾ ਜੀ ਕਹਿੰਦੇ ਵੀ ਮੈਂ ਨਹੀਂ ਦੇਣੇ, ਮੈਂ ਨਹੀਂ ਧਨ ਦੇਣਾ ਆਪਣਾ, ਮੈਂ ਨਹੀਂ ਮਾਇਆ ਦੇਣੀ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁੱਸਾ ਚੜ੍ਹਿਆ ਉੱਥੇ ਫਿਰ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਜੀ ਨੂੰ ਸ਼ਰਾਪ ਦੇ ਦਿੱਤਾ। ਇਹ ਲਫ਼ਜ਼ ਨੇ ਉਹਦੇ, ਕਿਹਦੇ ਬਾਰੇ 'ਚ ਲਫ਼ਜ਼ ਵਰਤੇ ਜਾ ਰਹੇ? ਉਸ ਮਾਤਾ ਗੁਜਰ ਕੌਰ ਜੀ ਦੇ ਬਾਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਦੇ ਸੁਪੁੱਤਰ ਨੇ, ਜਿਨ੍ਹਾਂ ਦੇ ਪਤੀ ਦਾ ਨਾਮ ਗੁਰੂ ਤੇਗ ਬਹਾਦਰ ਪਾਤਸ਼ਾਹ ਹੈ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ ਹੈ, ਜਿਨ੍ਹਾਂ ਦੇ ਪੋਤੇ ਨੇ ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਬਾਰੇ ਦੇ ਵਿੱਚ ਇਹ ਲਫ਼ਜ਼ ਵਰਤੇ ਜਾ ਰਹੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੇਖੋ ਕਿਵੇਂ ਬਦਨਾਮ ਕੀਤਾ ਜਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਰਾਪ ਦੇ ਦਿੱਤਾ, ਤੇ ਦਿੱਤਾ ਵੀ ਕਿਹਨੂੰ? ਆਪਣੀ ਮਾਤਾ ਜੀ ਨੂੰ। ਕੀ ਗੁਰੂ ਸ਼ਰਾਪ ਦਿੰਦਾ? ਮੈਂ ਨਾਮ ਵੀ ਉਹਦਾ ਲੈ ਦਿਆਂਗਾ। ਆਪਣੇ ਆਪ ਨੂੰ ਰਾਜਾ ਜੋਗੀ ਅਖਵਾਉਂਦਾ ਹੈ, ਸਤਨਾਮ, ਆਪਣੇ ਆਪ ਨੂੰ ਪਰਮ ਸੰਤ ਕਹਿੰਦਾ ਜੀ। ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਡੀ ਗੁਰਦੁਆਰੇ ਦੀ ਸਟੇਜਾਂ ਦੇ ਉੱਤੇ ਬਹਿ ਕੇ ਅਗਲੇ ਕਹਿ ਜਾਂਦੇ ਵੀ ਸ਼ਰਾਪ ਦੇ ਦਿੱਤਾ। ਗੁਰੂ ਸ਼ਰਾਪ ਦਿੰਦਾ ਜਾਂ ਅੰਮ੍ਰਿਤ ਦਿੰਦਾ? ਗੁਰੂ ਸਾਹਿਬ ਤੇ ਬਾਣੀ 'ਚ ਇਹ ਗੱਲ ਕਹਿੰਦੇ ਨੇ, ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਤੇ ਸਾਰਿਆਂ ਦਾ ਭਲਾ ਕਰਦਾ ਹੈ। ਉਹ ਜਿਹੜਾ ਸਤਿਗੁਰੂ ਸਾਰਿਆਂ ਦਾ ਭਲਾ ਕਰਦਾ ਹੈ, ਕੀ ਉਹ ਆਪਣੀ ਮਾਤਾ ਨੂੰ ਸ਼ਰਾਪ ਦੇਣਗੇ? ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉੱਤਮ ਹਰ ਪਦ ਸੋਏ। ਸਤਿਗੁਰੂ ਤੇ ਅੰਮ੍ਰਿਤ ਦਾ ਦਾਤਾ ਹੈ, ਉਹਦੇ 'ਚ ਤੇ ਅੰਮ੍ਰਿਤ ਹੈ। ਵਾਹ ਵਾਹ ਸਤਿਗੁਰ ਨਿਰਵੈਰ ਹੈ, ਜਿਸ ਨਿੰਦਾ ਉਸਤਤ ਤੁਲ ਹੋਏ। ਸਤਿਗੁਰੂ ਨਿਰਵੈਰ ਹੈ, ਉਹਦਾ ਤੇ ਵੈਰ ਵੀ ਕਿਸੇ ਨਾਲ ਨਹੀਂ ਹੈ। ਪਰ ਇਸ ਤਰ੍ਹਾਂ ਦਾ ਦਿਖਾਤਾ ਵੀ ਉਹ ਸ਼ਰਾਪ ਦਿੱਤਾ ਜੀ। ਤੇ ਕੀ ਸ਼ਰਾਪ ਦਿੱਤਾ? ਗੁਜਰੀ ਉਜੜੀ, ਆਹ ਸ਼ਰਾਪ ਦੇ ਦਿੱਤਾ ਵੀ ਤੁਸੀਂ ਮਾਇਆ ਨਹੀਂ ਨਾ ਦਿੱਤੀ। ਇੱਕ ਪਾਸੇ ਤੇ ਮਾਤਾ ਗੁਜਰ ਕੌਰ ਜੀ ਨੂੰ ਲਾਲਚੀ ਵਿਖਾਤਾ ਵੀ ਉਹ ਲਾਲਚੀ ਸੀਗੇ, ਮਾਇਆ ਨਹੀਂ ਸੀ ਦੇ ਰਹੇ, ਤੇ ਨਾਲ ਹੀ ਸ਼ਰਾਪ ਦਿੰਦੇ ਵਿਖਾਤਾ ਵੀ ਤੁਸੀਂ ਹੁਣ ਉੱਜੜ ਜਾਓਗੇ। ਹੁਣ ਇਹ ਵੇਖਿਓ, ਇਹ ਸਰਕਾਰੀ ਬੰਦੇ ਨੇ ਕਿਵੇਂ ਸਰਕਾਰੀ ਇਤਿਹਾਸ ਜਿਹੜਾ ਲਿਖਵਾਇਆ ਜਾਂਦਾ ਨਾ, ਉਹ ਕਿਵੇਂ ਕੰਮ ਹੁੰਦਾ। ਹੁਣ ਇੰਨੀ ਗੱਲ ਕਹਿ ਕੇ ਉਹ ਤਾਂ ਚੁੱਪ ਹੋ ਗਿਆ। ਸਾਹਮਣੇ ਬੈਠੇ ਸੀ ਜਿਹੜੇ, ਵਾਹਿਗੁਰੂ ਵਾਹਿਗੁਰੂ ਕਰਕੇ ਚੁੱਪ ਹੋ ਗਏ ਵੀ ਗੁਰੂ ਸਾਹਿਬ ਨੇ ਸ਼ਰਾਪ ਦੇ ਦਿੱਤਾ, ਕਈ ਸਿੱਖਾਂ ਨੂੰ ਵੀ ਸ਼ਰਾਪ ਦਿੱਤਾ, ਇਹ ਵੀ ਗੱਲ ਉਹਨੇ ਆਖੀ। ਹੁਣ ਗੌਰ ਕਰਿਓ, ਸ਼ਰਾਪ ਸੀ ਗੁਜਰੀ ਉਜੜੀ ਵਾਲਾ। ਹੁਣ ਇਹਦਾ ਭਾਵ ਕੀ ਨਿਕਲ, ਥੋੜ੍ਹੀ ਡੂੰਘਾਈ ਦੇ ਵਿੱਚ ਜਾਇਓ ਕਿ ਜੇ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਪਰਿਵਾਰ ਵਿਛੋੜਾ ਸਰਸਾ ਨਦੀ ਤੇ ਹੋ ਗਿਆ, ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਨੇ। ਹੁਣ ਜਿੰਨੀਆਂ ਵੀ ਆਫਤਾਂ ਮਾਤਾ ਗੁਜਰ ਕੌਰ ਜੀ ਦੇ ਉੱਤੇ ਆਉਂਦੀਆਂ ਨੇ, ਕਿਉਂਕਿ ਜਦੋਂ ਗੰਗੂ ਦੇ ਕੋਲ ਸੀਗੇ ਤੇ ਉਹ ਸਿੱਕਿਆਂ ਵਾਲੀ ਥੈਲੀ ਉਹਨਾਂ ਦੇ ਕੋਲ ਹੀ ਸੀ ਨਾ, ਕਿਉਂਕਿ ਸਿੱਕੇ ਮਾਤਾ ਜੀ ਨੇ ਦਿੱਤੇ ਨਹੀਂ ਸੀਗੇ। ਹੁਣ ਜਿੰਨੀਆਂ ਵੀ ਆਫਤਾਂ ਅੱਗੇ ਮਾਤਾ ਜੀ ਦੇ ਉੱਤੇ ਆਉਂਦੀਆਂ ਨੇ, ਭਾਵੇਂ ਜਦੋਂ ਗੰਗੂ ਕੋਲ ਜਾਂਦੇ ਨੇ, ਗੰਗੂ ਜਿਹੜਾ ਹੈ ਮਾਤਾ ਜੀ ਦੇ ਨਾਲ ਸਾਹਿਬਜ਼ਾਦਿਆਂ ਨੂੰ ਵੀ ਮੋਰਿੰਡੇ ਦੇ ਵਿੱਚ ਜਿਹੜਾ ਥਾਣਾ ਹੈ, ਉੱਥੇ ਜਾ ਕੇ ਉਹ ਪਕੜਵਾ ਦਿੰਦਾ। ਉੱਥੇ ਦੀ ਜਿਹੜੇ ਸਿਪਾਹੀ ਨੇ ਉਹ ਆਉਂਦੇ ਨੇ ਤੇ ਲੈ ਜਾਂਦੇ ਨੇ। ਉਸ ਤੋਂ ਬਾਅਦ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ। ਮਾਤਾ ਜੀ ਨੂੰ ਠੰਡੇ ਬੁਰਜ 'ਚ ਰੱਖਿਆ ਜਾਂਦਾ ਹੈ, ਜਾਂ ਜਿਹੜੇ ਪਾਪੀ ਨੇ ਮਾਤਾ ਗੁਜਰ ਕੌਰ ਜੀ ਨੂੰ ਧੱਕਾ ਦੇ ਕੇ ਠੰਡੇ ਬੁਰਜ ਤੋਂ ਸੁੱਟ ਦਿੰਦੇ ਨੇ, ਇਸ ਢੰਗ ਨਾਲ ਸ਼ਹੀਦ ਕਰਦੇ ਨੇ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਜ਼ਿਬਾ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਸੋ ਉਹਨੇ ਇਸ ਢੰਗ ਦੇ ਨਾਲ ਇਲਜ਼ਾਮ ਲਾ ਦਿੱਤਾ ਵੀ ਇਹ ਜੋ ਕੁਝ ਵੀ ਵਾਪਰਿਆ ਹੈ ਨਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਨੀਹਾਂ ਚਿਣੇ ਗਏ ਨੇ, ਮਾਤਾ ਜੀ ਦੀ ਆਪਣੀ ਸ਼ਹੀਦੀ ਹੋਈ ਹੈ, ਗੰਗੂ ਨੇ ਪਕੜਵਾਇਆ, ਉਹ ਸਾਰਾ ਪਤਾ ਕਿਉਂ ਹੋਇਆ? ਮਾਤਾ ਜੀ ਨੇ ਸਿੱਕੇ ਦੇਣ ਤੋਂ ਨਾਂਹ ਕੀਤਾ ਸੀਗਾ, ਧਨ ਦੇਣ ਤੋਂ ਨਾਂਹ ਕੀਤਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਰਾਪ ਦਿੱਤਾ ਸੀ, ਇਹ ਤਾਂ ਸਭ ਕੁਝ ਵਾਪਰਿਆ। ਇਹਦਾ ਮਤਲਬ ਗੰਗੂ ਦੀ ਕੋਈ ਗਲਤੀ ਨਹੀਂ ਹੈ, ਗੰਗੂ ਬ੍ਰਾਹਮਣ ਦੀ ਕੋਈ ਗਲਤੀ ਨਹੀਂ ਹੈ। ਇਹਦਾ ਭਾਵ ਤੇ ਇਹੀ ਨਿਕਲਦਾ ਨਾ, ਗੰਗੂ ਬ੍ਰਾਹਮਣ ਦੀ ਕੋਈ ਗਲਤੀ ਨਹੀਂ, ਵਜ਼ੀਰ ਖਾਨ ਦੀ ਕੋਈ ਗਲਤੀ ਨਹੀਂ, ਔਰੰਗਜ਼ੇਬ ਦੀ ਕੋਈ ਗਲਤੀ ਨਹੀਂ, ਸੁੱਚਾ ਨੰਦ ਦੀ ਕੋਈ ਗਲਤੀ ਨਹੀਂ, ਜਿਹੜਾ ਗੁਰੂ ਦੇ ਬੱਚਿਆਂ ਨੂੰ ਸੱਪ ਦੇ ਬੱਚੇ ਕਹਿੰਦਾ, ਉਨ ਕਹਿਓ ਨਵਾਬ ਇਹ ਸਰਪ ਬਸੂਰੇ, ਛੋਟੇ ਵੱਡੇ ਡਸਕ ਜ਼ਰੂਰੇ। ਇਹ ਗੱਲ ਆਖੀ ਸੀ ਉਹਨੇ, ਸੱਪ ਦੇ ਬੱਚੇ ਆਖਿਆ ਸੀ ਸਾਹਿਬਜ਼ਾਦਿਆਂ ਨੂੰ। ਇਹਦਾ ਮਤਲਬ ਉਸ ਪਿਪਲੀ ਵਾਲੇ ਨੇ ਸਾਰਿਆਂ ਨੂੰ ਹੀ ਬਚਾ ਲਿਆ। ਇਹਦਾ ਮਤਲਬ ਇਹ ਗੰਗੂ ਭਰਾ ਹੀ ਲੱਗਾ ਨਾ ਉਹਦਾ। ਆਪਣੇ ਭਰਾਵਾਂ ਦੀ ਰਾਖੀ ਕੀਤੀ ਜਾਂਦੀ ਹੈ, ਵਜ਼ੀਰ ਖਾਨ ਵੀ ਫਿਰ ਭਰਾ ਹੀ ਹੋਣਾ ਉਹਦਾ। ਆਹ ਸਾਨੂੰ ਸੁਣਾਏ, ਦੋਸ਼ ਕਿਹਨਾਂ ਦੇ ਸਿਰ ਮੜ੍ਹ ਦਿੱਤਾ? ਮਾਤਾ ਗੁਜਰ ਕੌਰ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਰ ਮੜ੍ਹ ਕੇ ਰੱਖਤਾ ਵੀ ਇਹਨਾਂ ਨੇ ਸਿੱਕੇ ਦੇਣ ਤੋਂ ਨਾਂਹ ਕੀਤੀ, ਉਹਨਾਂ ਨੇ ਸ਼ਰਾਪ ਦੇ ਦਿੱਤਾ ਤੇ ਆਹ ਸਭ ਕੁਝ ਵਾਪਰਿਆ। ਤੇ ਸਾਹਮਣੇ ਬੈਠੇ ਜੈਕਾਰੇ ਛੱਡਦੇ ਨੇ। ਕਮਾਲ ਦੀ ਗੱਲ ਹੈ, ਵੇਖੋ, ਇਹ ਹੱਦ ਹੈ, ਵੈਸੇ ਹੱਦ ਹੈ। ਹਜੇ ਵੀ ਜੇ ਸਾਡਾ ਸਮਾਜ ਇਹਨਾਂ ਪਖੰਡੀ ਸਾਧਾਂ ਦੇ ਪਿੱਛੇ ਲੱਗ ਕੇ ਤੁਰਦਾ ਹੈ, ਤੇ ਫਿਰ ਮੈਂ ਇੱਕੋ ਹੀ ਗੱਲ ਆਖਾਂਗਾ ਵੀ ਡੁੱਬ ਕੇ ਮਰ ਜਾਣਾ ਚਾਹੀਦਾ, ਇਸ ਤੋਂ ਬਾਅਦ ਤੇ ਹੋਰ ਕੁਝ ਨਹੀਂ ਕਹਿ ਸਕਦਾ। ਇਸ ਤੋਂ ਕੋਈ ਹੱਦ ਵਾਲੀ ਗੱਲ ਹੋਏਗੀ ਹੋਰ? ਪਰ ਇਹਨੂੰ ਸਿੱਖ ਇਤਿਹਾਸ ਦਾ ਨਾਮ ਦਿੱਤਾ ਜਾ ਰਿਹਾ, ਇਹਨੂੰ ਸਿੱਖ ਇਤਿਹਾਸ ਕਰਕੇ ਪੇਸ਼ ਕੀਤਾ ਜਾ ਰਿਹਾ। ਇਸੇ ਕਰਕੇ ਮੈਂ ਬੇਨਤੀ ਕਰਦਾ ਹੁੰਨਾ, ਬਹੁਤ ਸਟੇਜਾਂ ਤੇ ਮੈਂ ਬੇਨਤੀ ਕੀਤੀ ਹੈ ਵੀ ਜਿਹੜੀ ਵੀ ਗੱਲ ਮੇਰੇ ਵਰਗਾ ਬੰਦਾ ਆ ਕੇ ਸੁਣਾ ਜਾਂਦਾ ਹੈ ਨਾ, ਭਲੇ ਉਹਦੇ ਉੱਤੇ ਸੁਣ ਕੇ ਇੱਕਦਮ ਯਕੀਨ ਨਾ ਕਰਿਆ ਕਰੋ। ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਉੱਤੇ ਪਰਖ ਕੇ ਜ਼ਰੂਰ ਵੇਖ ਲਿਆ ਕਰੋ, ਥੋੜ੍ਹੀ ਜਿਹੀ ਦਿਮਾਗ ਦੀ ਵਰਤੋਂ ਜ਼ਰੂਰ ਕਰਿਆ ਕਰੋ, ਵਿਵੇਕ ਬੁੱਧ ਦੀ ਵਰਤੋਂ। ਜਿਹੜਾ ਅਸੀਂ ਦਾਨ ਮੰਗਦੇ ਆ ਨਾ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਇਹ ਵਿਵੇਕ ਦਾਨ ਕੀ ਹੈ? ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਬੁੱਧੀ, ਉਸ ਨੂੰ ਵਿਵੇਕ ਦਾਨ ਕਿਹਾ ਜਾਂਦਾ ਹੈ। ਇਹ ਜਿਹੜਾ ਮੰਗਿਆ ਜਾਂਦਾ ਹੈ ਨਾ ਰੋਜ਼ਾਨਾ, ਇਹਦੀ ਵਰਤੋਂ ਵੀ ਕਰ ਲਈਏ ਥੋੜ੍ਹੀ ਜਿਹੀ। ਜਦੋਂ ਵਰਤੋਂ ਕਰਨੀ ਆਪਾਂ ਸ਼ੁਰੂ ਕਰਾਂਗੇ, ਇਸ ਕੱਚੇ ਪਿੱਲੇ ਇਤਿਹਾਸ ਤੋਂ, ਕੱਚੀਆਂ ਕਹਾਣੀਆਂ ਤੋਂ ਬਚ ਜਾਵਾਂਗੇ। ਧਾਰਮਿਕ ਪਹਿਰਾਵਾ ਕੋਈ ਵੀ ਪਾ ਕੇ ਆਏਗਾ, ਸਾਡੇ ਲੋਕ ਸੁਣ ਲੈਂਦੇ ਨੇ। ਤੇ ਇੱਕ ਬੇਨਤੀ ਕਰਾਂ, ਹਜੇ ਵੀ ਜਿਹੜੇ ਉਹਨਾਂ ਲੋਕਾਂ ਨਾਲ ਜੁੜੇ ਹੋਏ ਨੇ ਨਾ, ਇਹਨਾਂ ਗੱਲਾਂ ਤੇ ਉਹਨਾਂ ਨੂੰ ਹਜੇ ਵੀ ਗੁੱਸਾ ਚੜ੍ਹੇਗਾ ਜੇ ਵੀ ਇਹ ਇਦਾਂ ਕਿਉਂ ਬੋਲਦਾ ਪਿਆ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ ਵੀ ਅਸੀਂ ਗੁਰੂ ਦੀ ਨਿੰਦਾ ਤੇ ਸੁਣ ਸਕਦੇ ਹਾਂ ਅੱਜ ਦੇ ਟਾਈਮ ਦੇ ਉੱਤੇ, ਗੁਰੂ ਦੀ ਮਾਤਾ ਦੀ ਨਿੰਦਾ ਵੀ ਸੁਣ ਸਕਦੇ ਹਾਂ ਅੱਜ ਦੇ ਟਾਈਮ ਦੇ ਉੱਤੇ, ਚਾਰ ਸਾਹਿਬਜ਼ਾਦਿਆਂ ਦੀ ਨਿੰਦਾ ਸੁਣ ਲਵਾਂਗੇ ਅਸੀਂ, ਪਰ ਸਾਡੇ ਬਾਬਾ ਜੀ ਨੂੰ ਮਾੜਾ ਕੋਈ ਨਾ ਆਖੇ। ਇਹ ਤੇ ਹਾਲ ਨੇ ਸਾਡੇ ਲੋਕਾਂ ਦੇ।
ਸਾਡੇ ਬਾਬਾ ਜੀ ਨੂੰ ਕੋਈ ਮੰਦਾ ਨਾ ਆਖੇ। ਅਸੀਂ ਮੰਦਾ ਨਹੀਂ ਕਹਿ ਰਹੇ, ਅਸੀਂ ਤਾਂ ਸੱਚ ਬਿਆਨ ਕਰਦੇ ਪਏ ਹਾਂ, ਅਸੀਂ ਸੱਚ ਬਿਆਨ ਕਰ ਰਹੇ ਹਾਂ। ਜਿਹੜਾ ਆਪਣੇ ਆਪ ਨੂੰ ਪਰਮ ਸੰਤ ਅਖਵਾਉਂਦਾ ਹੋਵੇ ਤੇ ਹੋਰ ਛੱਡੋ, ਸਾਡੇ ਜਥੇਦਾਰਾਂ ਨੇ ਖਿਤਾਬ ਦਿੱਤੇ ਰਾਜਾ ਜੋਗੀ ਦੇ ਉਹਨੂੰ। ਪਟਨੇ ਵਾਲੇ ਜਥੇਦਾਰ ਨੇ ਖਿਤਾਬ ਦਿੱਤੇ ਰਾਜਾ ਜੋਗੀ ਦੇ ਵੀ ਰਾਜਾ ਜੋਗੀ ਹੈ। ਔਰ ਰਾਜਾ ਜੋਗੀ ਲਫ਼ਜ਼ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਵਾਸਤੇ ਵਰਤਿਆ ਗਿਆ, ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਰਾਜ ਤੇ ਜੋਗ ਦੀ ਉਪਾਧੀ ਕਿਹਦੇ ਕੋਲ ਹੈ? ਗੁਰੂ ਰਾਮਦਾਸ ਜੀ ਦੇ ਕੋਲ ਹੈ। ਪਰ ਕਮਾਲ ਦੀ ਗੱਲ ਹੈ, ਸਾਡੇ ਜਥੇਦਾਰ ਖਿਤਾਬ ਦੇ ਰਹੇ ਨੇ, ਇਹ ਸ਼ਾਨ-ਇ-ਖ਼ਾਲਸਾ ਦਾ ਖਿਤਾਬ ਦਿੱਤਾ ਜਾ ਰਿਹਾ। ਕਿਹੜੀ ਸ਼ਾਨ ਹੈ ਜੀ ਖਾਲਸੇ ਦੀ, ਇਹੋ ਜਿਹਾ ਬੰਦਾ ਜਿਹੜਾ ਮਾਤਾ ਗੁਜਰ ਕੌਰ ਜੀ ਦੇ ਪ੍ਰਤੀ ਇਦਾਂ ਦੇ ਲਫ਼ਜ਼ ਵਰਤਦਾ ਹੋਵੇ? ਇਹ ਖਾਲਸੇ ਦੀ ਸ਼ਾਨ ਇਦਾਂ ਦੀ ਹੁੰਦੀ ਹੈ? ਜਿਹੜੇ ਲੋਕ ਸਿੱਖੀ ਦੇ ਵਿੱਚ ਹੈ ਹੀ ਨਹੀਂ ਸੀ, ਉਹਨਾਂ ਨੂੰ ਸਿੱਖੀ ਦੇ ਵਿੱਚ ਲਿਆਂਦਾ ਤੇ ਆਹ ਬੇੜਾ ਗਰਕ ਕੀਤਾ ਸਾਡੇ ਜਥੇਦਾਰਾਂ ਨੇ। ਤੇ ਕੌਮ ਉਹਨਾਂ ਜਥੇਦਾਰਾਂ ਦੇ ਹੁਕਮਾਂ ਨੂੰ ਮੰਨਦੀ ਜੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਨਹੀਂ ਜੇ ਮੰਨਦੀ ਅੱਜ ਦੇ ਟਾਈਮ 'ਚ। ਇਹ ਸਾਡੇ ਲੋਕਾਂ ਦਾ ਹਿਸਾਬ ਹੈ। ਸੋ ਸਾਨੂੰ ਜਾਗਣਾ ਪਏਗਾ। ਜਿੰਨੀ ਛੇਤੀ ਸੁਚੇਤ ਹੋ ਜਾਵਾਂਗੇ, ਓਨਾ ਚੰਗਾ ਰਹੇਗਾ, ਤੇ ਜਿੰਨੀ ਦੇਰ ਹੋਏਗੀ, ਓਨਾ ਹੀ ਇਹ ਸਾਨੂੰ ਨਿਵਾਣ ਵਾਲੇ ਪਾਸੇ ਨੂੰ ਲੈ ਕੇ ਜਾਣਗੇ। ਸੋ ਖੈਰ।
ਸ਼ੁੱਧ ਕਰਨਾ ਹੈ। ਮਾਇਆ ਜਦੋਂ ਦਰਿਆ 'ਚ ਸੁੱਟੀ ਨਾ, ਸਰਸਾ 'ਚ, ਸਤਲੁਜ 'ਚ, ਤੇ ਸਿੱਖਾਂ ਪੁੱਛਿਆ, ਮਹਾਰਾਜ ਜੀ, ਇਹ ਧਨ ਕਿਉਂ ਸੁੱਟਿਆ ਜੇ? ਮਾਤਾ ਜੀ ਵੀ ਪੁੱਛਿਆ। ਮਹਾਰਾਜ ਕਹਿੰਦੇ ਨੇ, ਸਤਲੁਦਰ ਮੈਂ ਜੋ ਧਨ ਰਾਖਾ, ਸੁਧ ਕਰਨ ਕੀ ਮੇਰੀ ਅਭਾਖਾ। ਇਹ ਪੂਜਾ ਦਾ ਧਨ ਏ, ਇਹ ਖਾਓਗੇ ਤੁਹਾਡੀ ਮੱਤ ਮਲੀਨ ਹੋ ਜਾਏਗੀ। ਇਹ ਵੱਢੀਆਂ ਲੈ ਲੈ ਕੇ ਲੋਕਾਂ ਨੇ ਤੁਹਾਨੂੰ ਮੱਥਾ ਟੇਕਿਆ ਹੈ। ਇਹ ਪਾਪਾਂ ਦੀ ਕਮਾਈ ਕਰਕੇ ਧਨ ਦਿੱਤਾ ਹੈ, ਤੁਹਾਡੀ ਮੱਤ ਮਲੀਨ ਹੋ ਜਾਏਗੀ। ਇਹ ਸ਼ੁੱਧ ਕਰਕੇ ਫੇਰ ਸਮਾਂ ਆਵੇਗਾ, ਤੁਹਾਨੂੰ ਹੀ ਖਵਾਵਾਂਗੇ। ਇਹ ਤੁਹਾਨੂੰ ਹੀ ਦੇਣਾ ਹੈ, ਕਿਤੇ ਲਿਜਾਂਦੇ ਨਹੀਂ। ਮੈਂ ਆਪਣੇ ਪੁੱਤਰਾਂ ਨੂੰ ਜ਼ਹਿਰ ਨਹੀਂ ਦੇ ਸਕਦਾ। ਮਾਤਾ ਗੁਜਰੀ ਜੀ ਜਿੱਦੇ ਪੈ ਗਏ ਸਨ। ਮਹਾਰਾਜ ਕਹਿੰਦੇ ਨੇ, ਸਾਰਾ ਧਨ ਸੁੱਟ ਦਿਓ। ਮਾਤਾ ਗੁਜਰੀ ਨੇ ਨਹੀਂ ਸੀ ਸਾਰਾ ਸੁੱਟਿਆ। ਤੁਹਾਨੂੰ ਪਤਾ ਗੰਗੂ ਲੈ ਗਿਆ ਸੀ ਧਨ ਕਰਕੇ। ਮਾਤਾ ਗੁਜਰੀ ਜੀ, ਮਹਾਰਾਜ ਆਖਿਆ, ਸਾਰੀ ਮਾਇਆ ਸੁੱਟ ਦਿਓ। ਮਾਤਾ ਗੁਜਰੀ ਜੀ ਨਹੀਂ ਸੀ ਬਚਨ ਮੰਨਿਆ, ਮਾਇਆ ਰੱਖ ਲਈ ਸੀ। ਉਹ ਤਾਂ ਇੱਕ ਨੁਕਸਾਨ। ਮਹਾਰਾਜ ਜੀ ਕੋਲੋਂ ਬੋਲ ਵੀ ਹੋ ਗਿਆ ਸੀ, ਗੁਜਰੀ ਉਜੜੀ, ਗੁਜਰੀ ਉਜੜੀ, ਇਹ ਬੋਲ ਹੋ ਗਿਆ ਸੀ ਦਸਵੇਂ ਪਾਤਸ਼ਾਹ। ਆਪਣੀ ਮਾਂ ਨੂੰ ਵੀ ਸਰਾਪ ਦਿੱਤਾ। ਕਈ ਆਂਹਦੇ ਨੇ ਗੁਰੂ ਸਾਹਿਬ ਸਰਾਪ ਨਹੀਂ ਦਿੰਦੇ। ਉਸ ਵੇਲੇ ਇਤਿਹਾਸ ਪੜ੍ਹੋ, ਸਾਰਾ ਇਤਿਹਾਸ ਵੇਖੋ, ਇਹ ਹੁਣ ਬਦਲੀ ਜਾਂਦੇ ਨੇ ਇਤਿਹਾਸ। ਸਿੱਖਾਂ ਨੂੰ ਸਰਾਪ ਦਿੱਤੇ।